ਚਲੋ ਚੱਲਦੇ ਹਾਂ ਝਾਰਖੰਡ ਦੇ ਜੰਗਲਾਂ ਵਿੱਚ, ਜਿੱਥੇ ਅੱਜ ਤੋਂ ਡੇਢ ਸੌ ਸਾਲ ਪਹਿਲਾਂ ਉਰਾਂਵ ਸਮਾਜ ਵਿੱਚ ਇੱਕ ਬੱਚੇ ਨੇ ਜਨਮ ਲਿਆ, ਜਿਸ ਦਾ ਨਾਮ ਰੱਖਿਆ ਗਿਆ ਬਿਰਸਾ, ਜੋ ਬਾਅਦ ਵਿੱਚ ਬਿਰਸਾ ਮੁੰਡਾ ਦੇ ਨਾਮ ਨਾਲ ਪ੍ਰਚਲਿਤ ਹੋਇਆ। ਇਹ ਉਸ ਸਮੇਂ ਕਿਸ ਨੂੰ ਪਤਾ ਸੀ ਕਿ ਇਹ ਬਿਰਸਾ ਮੁੰਡਾ ਆਦੀਵਾਸੀਆਂ ਦੀ ਆਜ਼ਾਦੀ ਦਾ ਸੂਰਜ ਬਣੇਗਾ। ਚਲੋ ਉਸ ਬਿਰਸੇ ਮੁੰਡੇ ਦੀ ਜ਼ਿੰਦਗੀ ਦੀਆਂ ਕੁਝ ਝਲਕਾਂ ਨੂੰ ਤੱਕੀਏ।
ਵਿਰਸਾ, ਵਿਰਸਾ, ਕਿੱਥੇ ਆ ਬੇਟਾ? ਵਿਰਸਾ, ਇੱਥੇ ਆ। ਤੂੰ ਫੇਰ ਜੰਗਲਾਂ ਦੇ ਅੰਦਰ ਅੰਦਰ ਨਿਕਲ ਪਿਆ ਸੀ।
ਮਾਂ, ਮੈਨੂੰ ਜੰਗਲ ਬੁਲਾਉਂਦੇ ਨੇ। ਹਰ ਜੀਵ, ਹਰ ਪੱਤੇ ਮੈਨੂੰ ਆਪਣੇ ਪੁਰਖ ਲੱਗਦੇ ਨੇ।
ਵਿਰਸਾ, ਪੱਤੇ ਲੈ ਆ, ਅੱਜ ਖਾਣਾ ਪੱਤਿਆਂ ਤੋਂ ਹੀ ਬਣੇਗਾ।
ਠੀਕ ਮਾਂ, ਪਰ ਮਾਂ, ਸਾਡੇ ਲੋਕਾਂ ਨੂੰ ਇਹ ਬਾਹਰਲੀਆਂ ਤਾਕਤਾਂ ਇੰਨਾ ਤੰਗ ਕਿਉਂ ਕਰਦੀਆਂ ਨੇ?
ਪੁੱਤ, ਜ਼ੁਲਮ ਹਮੇਸ਼ਾ ਸੱਚੇ ਮਨੁੱਖ ਦਾ ਇਮਤਿਹਾਨ ਲੈਂਦਾ ਹੈ।
ਮਾਂ,
ਕੋਈ ਤਾਂ ਆਵੇਗਾ ਜੋ ਸਾਡੇ ਹੱਕਾਂ ਲਈ ਲੜੇਗਾ।
ਮਾਂ, ਮੈਂ ਵੀ ਵੱਡਾ ਹੋ ਕੇ ਆਪਣੇ ਲੋਕਾਂ ਲਈ ਕੁਝ ਵੱਡਾ ਕਰਾਂਗਾ।
ਬਿਰਸੇ ਦੇ ਇਹ ਬਚਨ ਅੱਗੇ ਜਾ ਕੇ ਸੱਚ ਸਾਬਤ ਹੁੰਦੇ ਹਨ। ਬਿਰਸੇ ਦਾ ਆਪਣੇ ਲੋਕਾਂ, ਆਪਣੇ ਸਮਾਜ ਤੇ ਆਪਣੇ ਜੰਗਲਾਂ ਨਾਲ ਬਹੁਤ ਪਿਆਰ ਸੀ। ਇਹਨਾਂ ਕਾਰਨ ਹੀ ਉਹ ਕ੍ਰਾਂਤੀ ਦੇ ਰਾਹ ਤੇ ਚੱਲਿਆ। ਬਿਰਸਾ ਬਿਰਸਾ ਮੁੰਡਾ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ, ਜਿਸ ਕਾਰਨ ਪਾਦਰੀ ਉਸ ਨੂੰ ਇਸਲਾਮ ਧਰਮ ਕਬੂਲ ਕਰਾਉਣਾ ਚਾਹੁੰਦੇ ਸਨ। ਪਰ ਬਿਰਸਾ ਬਿਰਸਾ ਆਪਣੇ ਲੋਕਾਂ ਲਈ ਕੁਝ ਕਰਨਾ ਚਾਹੁੰਦਾ ਸੀ। ਬਿਰਸਾ ਅੰਗਰੇਜ਼ਾਂ ਦਾ ਵਿਰੋਧ ਕਰਦਾ ਅਤੇ ਲੋਕਾਂ ਨੂੰ ਆਪਣੇ ਹੱਕਾਂ ਲਈ ਜਾਗਰੂਕ ਕਰਦਾ। ਲੋਕ ਬਿਰਸੇ ਨਾਲ ਰਲ ਗਏ ਅਤੇ ਅੰਗਰੇਜ਼ਾਂ ਨੂੰ ਲਗਾਮ ਦੇਣੀ ਬੰਦ ਕਰ ਦਿੰਦੇ ਹਨ, ਜਿਸ ਗੱਲੋਂ ਅੰਗਰੇਜ਼ ਭੜਕ ਜਾਂਦੇ ਹਨ ਅਤੇ ਗਾਂਵ ਵਿੱਚ ਪਿੰਡ ਲੋਕਾਂ ਤੋਂ ਟੈਕਸ ਮੰਗਣ ਆਉਂਦੇ ਹਨ।
विलेज वाले सुन लो, यह जमीन अब गवर्नमेंट का हो चुका है। तुरंत टैक्स भरो या फिर ये जंगल खाली कर दो।
ਸਾਹਿਬ, ਇਹ ਜ਼ਮੀਨ ਤਾਂ ਸਾਡੇ ਪੁਰਖਾਂ ਦੀ ਹੈ। ਅਸੀਂ ਹਜ਼ਾਰਾਂ ਸਾਲਾਂ ਤੋਂ ਇੱਥੇ ਰਹਿੰਦੇ ਆ ਰਹੇ ਹਾਂ।
अब ये कानून बदल चुका है, तुम्हारी कोई बात नहीं सुनी जाएगी। कल मैं फिर आऊंगा, या तो टैक्स भर देना या ये जंगल खाली कर देना।
ਬਿਰਸਾ, ਹੁਣ ਆਪਾਂ ਕੀ ਕਰਾਂਗੇ? ਪਹਿਲਾਂ ਇਹ ਜੰਗਲ ਲੈ ਗਏ ਤੇ ਹੁਣ ਜ਼ਮੀਨਾਂ।
ਭਰਾਵੋ, ਬ- ਅਸੀਂ ਬਚਪਨ ਤੋਂ ਆਜ਼ਾਦ ਆ। ਸਾਡੇ ਪੁਰਖਾਂ ਨੇ ਜ਼ਮੀਨ ਬਚਾਈ ਸੀ ਤੇ ਹੁਣ ਸਾਡੀ ਵਾਰੀ ਹੈ। ਮੈਂ ਕਹਿੰਦਾ ਹਾਂ, ਉਲਗੁਲਾਨ ਉਲਗੁਲਾਨ। ਲੋਕੋ, ਧਰਤੀ ਅਤੇ ਆਪਣੀ ਇੱਜ਼ਤ ਬਚਾਓ। ਅਬੂਆ ਦੇਸ਼ ਮੇ ਅਬੂਆ ਰਾਜ।
ਅਬੂਆ ਰਾਜ।
ਅੱਜ ਤਾਂ ਅੰਗਰੇਜ਼ ਮੁੜ ਗਏ, ਪਰ ਅਗਲੇ ਦਿਨ ਆਪਣੇ ਕਹੇ ਅਨੁਸਾਰ ਫਿਰ ਤੋਂ ਪਰਤਦੇ ਹਨ ਅਤੇ ਇਸ ਸਾਰੀ ਬਗਾਵਤ ਦਾ ਜ਼ਿੰਮੇਵਾਰ ਬਿਰਸੇ ਮੁੰਡੇ ਨੂੰ ਠਹਿਰਾਉਂਦੇ ਹਨ।
बिरसा, तू इस इस बगावत का मुखी है, तुझे गिरफ्तार किया जाता है।
ਮੈਨੂੰ ਤੇ ਮੇਰੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਨਾ ਕਰੋ। ਤੁਸੀਂ ਜੰਗਲ ਤਾਂ ਕੱਟ ਸਕਦੇ ਹੋ, ਪਰ ਮੇਰੇ ਲੋਕਾਂ ਦੀ ਹਿੰਮਤ ਨਹੀਂ।
सिपाहियों, इसे गिरफ्तार करो।
ਬਿਰਸਾ, ਭਾਗ ਜਾ, ਭਾਗ ਜਾ ਬਿਰਸਾ, ਆਪਣੀ ਜਾਨ ਬਚਾ ਕਰ ਭਾਗ ਜਾ।
ਨਹੀਂ, ਭੱਜਣ ਨਾਲ ਕੀ ਲਾਭ? ਜੇ ਮੇਰੀ ਗ੍ਰਿਫਤਾਰੀ ਇਹ ਲੋਕਾਂ ਨੂੰ ਜਗਾ ਦੇਵੇ, ਇਸ ਤੋਂ ਵੱਡੀ ਜਿੱਤ ਮੇਰੀ ਹੋਰ ਕੀ ਹੋਵੇਗੀ? ਜੇ ਇੱਕ ਬਿਰਸਾ ਮਰਦਾ ਹੈ ਤਾਂ ਹਜ਼ਾਰ ਬਿਰਸੇ ਜਨਮ ਲੈਂਦੇ ਨੇ। ਜੇ ਇੱਕ ਬਿਰਸਾ ਮਰਦਾ ਹੈ ਤਾਂ ਹਜ਼ਾਰ ਬਿਰਸੇ ਜਨਮ ਲੈਂਦੇ ਨੇ।
ਬ੍ਰਿਟਿਸ਼ ਸਿਪਾਹੀ ਬਿਰਸੇ ਮੁੰਡੇ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੇ ਹਨ ਤੇ ਅਖੀਰ ਵਿੱਚ ਨੌਂ ਜੂਨ ਉੱਨੀ ਸੌ ਵਿੱਚ ਬਿਰਸਾ ਮੁੰਡਾ ਜੇਲ੍ਹ ਵਿੱਚ ਆਪਣੇ ਆਖਰੀ ਸਵਾਸ ਲੈਂਦਾ ਹੈ। ਪ- ਬਿਰਸੇ ਮੁੰਡੇ ਦੀ ਇਹ ਬਲੀਦਾਨੀ ਲੋਕਾਂ ਨੂੰ ਆਪਣੇ ਹੱਕਾਂ ਲਈ, ਆਦਿਵਾਸੀਆਂ ਨੂੰ ਜਾਗਰੂਕ ਕਰ ਜਾਂਦੀ ਹੈ। ਬਿਰਸਾ ਮੁੰਡਾ ਜਿੰਦਾਬਾਦ, ਬਿਰਸਾ ਮੁੰਡਾ ਜਿੰਦਾਬਾਦ, ਬਿਰਸਾ ਮੁੰਡਾ ਜਿੰਦਾਬਾਦ। ਧਰਤੀ ਦੇ ਇਸ ਪੁੱਤ ਨੂੰ ਦਿਲੋਂ ਸਲਾਮ, ਧਰਤੀ ਦੇ ਇਸ ਪੁੱਤ ਨੂੰ ਦਿਲੋਂ ਸਲਾਮ। ਧੰਨਵਾਦ।